ਇਹ ਸਤਨਾਮ ਸਿੰਘ ਸੱਤੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਸੀ ਇਹਦੀ ਮਾਂ। ਭੰਗ ਦਿਮਾਗ ਨੂੰ ਖੁਸ਼ਕ ਕਰ ਦਿੰਦੀ ਆ, Upset ਕਰ ਦਿੰਦੀ ਆ, ਆਪਣੇ ਪਰਾਏ ਦੀ, ਭੈਣ ਭਰਾ ਦੀ ਕੋਈ ਸੋਝੀ ਨਹੀਂ ਰਹਿੰਦੀ, ਕੋਈ ਸਮਝ ਨਹੀਂ ਰਹਿੰਦੀ। ਤਾਂ ਫਿਰ ਸੰਗਲ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਇਦਾਂ ਦੇ ਬੰਦਿਆਂ ਨੂੰ। ਇਹ ਪ੍ਰਥਾ ਸਾਡੇ ਪੰਜਾਬ 'ਚ ਪਤਾ ਨਹੀਂ ਕਿੱਥੋਂ ਸ਼ੁਰੂ ਹੋ ਗਈ, ਕਿਵੇਂ ਸ਼ੁਰੂ ਹੋ ਗਈ। ਇਹ ਬੜੀ ਮਾੜੀ ਤੇ ਬੜੀ ਘਟੀਆ ਗੱਲ ਆ ਵੀ ਪ੍ਰਸ਼ਾਦ ਦੇ ਨਾਂ ਤੇ ਭੰਗ ਤੇ ਪ੍ਰਸ਼ਾਦ ਦੇ ਨਾਂ ਤੇ ਨਸ਼ਾ ਦਿੱਤਾ ਜਾਂਦਾ। ਸਤਨਾਮ ਸਿੰਘ, ਹੁਣ ਤੂੰ ਤੋਬਾ ਕਰਦਾ ਇਸ ਗੱਲ ਤੋਂ?
ਹਾਂਜੀ ਜੀ, ਨਹੀਂ ਬਾਬਾ ਜੀ,
ਹੁਣ ਤਾਂ ਨਹੀਂ ਪੀਂਦਾ ਭੰਗ? ਨਾ ਬਾਈ ਨਾ, ਪੈਰੀਂ ਹੱਥ ਨਹੀਂ ਲਾਉਣਾ। ਮੈਂ ਤਾਂ ਆਪ ਗੱਲ Waheguru ਕਿਰਪਾ ਕਰਨ ਸਾਰਿਆਂ ਨੂੰ, ਪ੍ਰਮਾਤਮਾ ਸਮੱਤ ਬਖਸ਼ਣ, ਸੋਝੀ ਬਖਸ਼ਣ।
ਤੁਹਾਡੇ ਕਰਕੇ ਮੈਨੂੰ ਜ਼ਿੰਦਗੀ ਮਿਲੀ ਹੈ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇਹ ਸਤਨਾਮ ਸਿੰਘ ਸੱਤੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਸੀ ਇਹਦੀ ਮਾਂ, ਤੇ ਉਹ ਤਸਵੀਰਾਂ ਦੇਖੋ ਪਹਿਲਾਂ ਤਾਂ ਵੀ ਉਸ ਦਿਨ ਕੀ ਹਾਲਾਤ ਸੀ ਸੱਤੇ ਦੇ। ਇਹ ਹਾਲਾਤ ਕਿਉਂ ਬਣੇ, ਕਿਵੇਂ ਬਣੇ, ਇਹਦੇ ਪਿੱਛੇ ਇੱਕ ਵੱਡਾ ਕਾਰਨ ਆ ਭੰਗ। ਪੰਜਾਬ ਦੇ ਵਿੱਚ ਹਰ ਗਲੀ ਮੁਹੱਲੇ 'ਚ, ਸੜਕਾਂ ਦੇ ਕਿਨਾਰਿਆਂ ਤੇ, ਖਾਲੀ ਪਲਾਟਾਂ 'ਚ, ਨਹਿਰ ਆ ਕੋਈ ਵੱਡੀਆਂ ਨਹਿਰਾਂ ਦੇ ਕੰਢੇ, ਸੂਏ ਆ, ਕੱਸੀਆਂ ਵਾ, ਜਿੱਥੇ ਵੀ ਤੁਸੀਂ ਦੇਖੋ ਖਾਲੀ ਜਗ੍ਹਾ, ਭੰਗ ਹੀ ਭੰਗ ਖੜੀ ਆ। ਤੇ ਉਸ ਭੰਗ ਨੂੰ ਪੀ ਪੀ ਕੇ ਫਿਰ ਸਤਨਾਮ ਸਿੰਘ ਵਰਗੇ ਚੰਗੇ ਭਲੇ ਪੜ੍ਹੇ ਲਿਖੇ ਮਿਹਨਤ ਕਰਨ ਵਾਲੇ ਕਰਾਹੇ ਪੈ ਜਾਂਦੇ ਆ, ਨਸ਼ੇ ਦੀ ਆਦੀ ਹੋ ਜਾਂਦੇ ਆ, ਮੈਂਟਲੀ Upset ਹੋ ਜਾਂਦੇ ਆ। ਭੰਗ ਦਿਮਾਗ ਨੂੰ ਖੁਸ਼ਕ ਕਰ ਦਿੰਦੀ ਆ, Upset ਕਰ ਦਿੰਦੀ ਆ, ਆਪਣੇ ਪਰਾਏ ਦੀ, ਭੈਣ ਭਰਾ ਦੀ ਕੋਈ ਸੋਝੀ ਨਹੀਂ ਰਹਿੰਦੀ, ਕੋਈ ਸਮਝ ਨਹੀਂ ਰਹਿੰਦੀ। ਤਾਂ ਫਿਰ ਸੰਗਲ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਇਦਾਂ ਦੇ ਬੰਦਿਆਂ ਨੂੰ। ਤੇ ਉਹੀ ਅੱਜ ਸਤਨਾਮ ਸਿੰਘ ਤੁਹਾਡੇ ਸਾਹਮਣੇ ਖੜਾ, ਬਿਲਕੁਲ ਠੀਕ ਆ ਵੀਰਾ, ਘਰੇ ਜਾਣ ਦੀ ਛੁੱਟੀ ਮੰਗ ਰਿਹਾ ਵੀ ਮੈਂ ਹੁਣ ਜਾ ਕੇ ਘਰੇ ਕੰਮ ਕਰਾਂਗਾ, ਮੈਂ ਬੱਚਿਆਂ ਦਾ ਵੀ ਆਪਣੇ ਦਾ ਪਾਲਣ ਪੋਸ਼ਣ ਕਰੂੰਗਾ, ਧਿਆਨ ਰੱਖੂੰਗਾ, ਮੈਂ ਹੁਣ ਤੋਂ ਗਲਤੀ ਨਹੀਂ ਕਰਦਾ ਇਹ। ਪਰ ਗੱਲ ਇਹ ਆ ਵੀ ਜਿਹੜੇ ਸਮਾਜ 'ਚ ਇਹਨੇ ਹੁਣ ਵਾਪਸ ਜਾਣਾ, ਉੱਥੇ ਉਸ ਮੁਹੱਲੇ ਦੇ ਵਿੱਚ ਇਹਦੇ ਜਿਹੜੇ ਜਿੰਨੇ ਵੀ ਸਾਥੀ ਆ, ਜਿਹੜੇ ਹਜੇ ਕਮਲੇ ਨਹੀਂ ਹੋਏ, ਜਿਨ੍ਹਾਂ ਨੂੰ ਹਜੇ ਉਹ ਸਿਗਰਟ ਪੀ ਕੇ ਜਾਂ ਭੰਗ ਪੀ ਕੇ ਚੰਗਾ ਮਹਿਸੂਸ ਹੁੰਦਾ, ਉਹਨਾਂ ਨੂੰ ਐਂ ਲੱਗਦਾ ਜਿਵੇਂ ਅਸੀਂ ਰੱਬ ਨਾਲ ਜੁੜ ਗਏ ਹੁੰਨੇ ਆ, ਉਹਨਾਂ ਨੂੰ ਐਂ ਲੱਗਦਾ ਵੀ ਜਿਵੇਂ ਪ੍ਰਸ਼ਾਦ ਹੁੰਦਾ ਸ਼ਿਵ ਜੀ, ਸ਼ਿਵ ਜੀ ਮਹਾਰਾਜ ਦਾ, ਜਾਂ ਮਸਤਾਂ ਦੀ, ਜਾਂ ਕੋਈ ਪੀਰਾਂ ਦੀ ਕੋਈ ਕਿਰਪਾ ਹੁੰਦੀ ਹੈ ਸਾਡੇ ਤੇ, ਤੇ ਉਹ ਅੱਜ ਵੀ ਉਵੇਂ ਹੀ ਕਰ ਰਹੇ ਨੇ ਲਗਾਤਾਰ। ਤੇ ਇਹਨੇ ਹੁਣ ਜਦੋਂ ਵਾਪਸ ਜਾਣਾ ਉੱਥੇ ਦੋ ਚਾਰ ਦਿਨ ਪੰਜ ਦਿਨ ਇਹ ਨਹੀਂ ਕਰੂਗਾ, ਹੌਲੀ ਹੌਲੀ ਉਹਨਾਂ ਨੇ ਫੇਰ ਆਪਣੇ ਨਾਲ ਇਹਨੂੰ ਲਗਾ ਹੀ ਲੈਣਾ। ਕੋਈ ਪ੍ਰੋਗਰਾਮ ਕਰਨਾ, ਇਹ ਕਹਿੰਦਾ ਮਹਿਫਲ ਦਾ ਪ੍ਰੋਗਰਾਮ ਆ ਕੋਈ ਸਾਡੇ ਘਰੇ, ਉੱਥੇ ਫਿਰ ਬਾਬੇ ਦੀ ਮਹਿਫਲ ਲੱਗਦੀ ਆ, ਕੋਈ ਬਾਬੇ ਨੂੰ ਪੀਰਾਂ ਨੂੰ ਮੰਨਦੇ ਆ, ਕੋਈ ਆਪਣੇ ਚਾਹਣ ਵਾਲੇ ਨੂੰ, ਕਿਸੇ ਨੂੰ ਮੰਨਣ ਵਾਲੇ ਨੂੰ, ਉਹ ਭਗਵਾਨ ਨੂੰ, ਰੱਬ ਨੂੰ, ਆਪਣੇ ਸਾਈਂ ਨੂੰ ਮੰਨ ਲਓ ਅੱਜ ਨਸ਼ੇ ਨਾਲ ਜੋੜ ਕੇ ਇਹ ਨੌਜਵਾਨ ਦੇਖਦੇ ਆ, ਫਿਰ ਉਹਦੇ ਨਾਂ ਤੇ, ਉਹਦੇ ਪ੍ਰਸ਼ਾਦ ਦੇ ਨਾਂ ਤੇ ਫਿਰ ਨਸ਼ਾ ਕਰਕੇ ਸੰਗਲਾਂ 'ਚ ਜਕੜੇ ਜਾਂਦੇ ਆ, ਕਮਲੇ ਹੋ ਜਾਂਦੇ। ਇਹ ਪ੍ਰਥਾ ਸਾਡੇ ਪੰਜਾਬ 'ਚ ਪਤਾ ਨਹੀਂ ਕਿੱਥੋਂ ਸ਼ੁਰੂ ਹੋ ਗਈ, ਕਿਵੇਂ ਸ਼ੁਰੂ ਹੋ ਗਈ। ਇਹ ਬੜੀ ਮਾੜੀ ਤੇ ਬੜੀ ਘਟੀਆ ਗੱਲ ਆ ਵੀ ਪ੍ਰਸ਼ਾਦ ਦੇ ਨਾਂ ਤੇ ਭੰਗ ਤੇ ਪ੍ਰਸ਼ਾਦ ਦੇ ਨਾਂ ਤੇ ਨਸ਼ਾ ਦਿੱਤਾ ਜਾਂਦਾ। ਇਹਨੂੰ ਪ੍ਰਸ਼ਾਦ ਸਮਝ ਕੇ ਖਾਧਾ ਪੀਤਾ ਜਾਂਦਾ ਤੇ ਉਹਦਾ ਰਿਜ਼ਲਟ ਫਿਰ ਆਹ ਨਿਕਲਦਾ ਜਿਹੜਾ ਤੁਸੀਂ ਹੁਣ ਤਸਵੀਰਾਂ 'ਚ ਦੇਖ ਕੇ ਹਟੇ। ਸਾਡੀ ਬੇਨਤੀ ਆ ਉਸ ਇਲਾਕੇ ਦੇ ਪਤਵੰਤੇ ਸੱਜਣਾਂ ਨੂੰ, ਪਿੰਡ ਦੇ ਮੋਹਤਬਾਰਾਂ ਨੂੰ ਵੀ ਜੇ ਤੁਹਾਡੇ ਪਿੰਡ 'ਚ ਕੋਈ ਪੰਜ ਪੰਜ ਸੱਤ ਸੱਤ ਜਾਣੇ ਜੁੜ ਕੇ ਬਹਿੰਦੇ ਨੇ ਇਦਾਂ, ਉਹ ਭੰਗ ਮਲ ਮਲ ਕੇ ਉਹ ਪੀਂਦੇ ਨੇ ਸਿਗਰਟਾਂ ਭਰ ਭਰ ਕੇ, ਉਹਨਾਂ ਨੂੰ ਸਮਾਂ ਰਹਿੰਦਿਆਂ ਰੋਕੀਏ ਆਪਾਂ, ਉਹਨਾਂ ਨੂੰ ਸਮਝਾਈਏ, ਉਹਨਾਂ ਦੀ ਕਾਉਂਸਲਿੰਗ ਕਰੀਏ। ਨਹੀਂ ਤਾਂ ਫਿਰ ਦਿਮਾਗ ਇੰਨਾ ਜ਼ਿਆਦਾ Upset ਹੋ ਜਾਂਦਾ, ਆਪਣੇ ਆਪ ਦੀ ਸੋਝੀ ਨਹੀਂ ਰਹਿੰਦੀ। ਭੈਣੋ ਤੇ ਭਰਾਵੋ, ਇਨਸਾਨ ਕੱਪੜੇ ਲਾਹ ਕੇ ਨੰਗਾ ਹੋ ਕੇ ਘੁੰਮਦਾ, ਆਪਣੀ ਮਾਂ ਦੀ, ਭੈਣ ਦੀ, ਭੈਣ ਦੀ, ਭਰਾ ਦੀ ਕਿਸੇ ਦੀ ਸਮਝ ਨਹੀਂ ਰਹਿੰਦੀ। ਤਾਂ ਇਸ ਕਰਕੇ ਸਾਡੀ ਬੇਨਤੀ ਆ ਹੱਥ ਜੋੜ ਕੇ ਉਸ ਇਲਾਕੇ ਦੇ ਪਤਵੰਤਿਆਂ ਨੂੰ ਵੀ ਜੇ ਕਿਤੇ ਤੁਹਾਡੇ ਨੇੜੇ ਤੇੜੇ ਕੋਈ ਇਸ ਤਰ੍ਹਾਂ ਦੀ ਜਗ੍ਹਾ, ਕੋਈ ਧਾਰਮਿਕ ਸਥਾਨ ਆ, ਮਨ ਮਨੋਤੀ ਕਰੋ, ਪੂਜਾ ਕਰੋ, ਪਾਠ ਕਰੋ, ਪਰ ਉੱਥੇ ਭੰਗ ਨਾ ਚੜਾਵੋ, ਉੱਥੇ ਪ੍ਰਸ਼ਾਦ ਦੇ ਨਾਂ ਤੇ ਭੰਗ ਦਾ ਪ੍ਰਸ਼ਾਦ ਨਾ ਵੰਡੋ। ਇਹ ਬੇਨਤੀ ਆ ਸਾਡੀ ਹੱਥ ਜੋੜ ਕੇ। ਸਤਨਾਮ ਸਿੰਘ, ਹੁਣ ਤੂੰ ਤੋਬਾ ਕਰਦਾ ਇਸ ਗੱਲ ਤੋਂ?
ਹਾਂਜੀ ਜੀ, ਤੋਂ ਨਹੀਂ ਬਾਬਾ, ਨਹੀਂ ਪੀਂਦਾ, ਨਹੀਂ ਪੀਊਂਗਾ ਜੀ।
ਹੁਣ ਤਾਂ ਨਹੀਂ ਪੀਂਦਾ ਭੰਗ? ਦੇਖ ਲਾ, ਤੇਰੇ ਜੇ ਪੀਰਾਂ ਨੇ ਮੁਰਸ਼ਿਦ ਨੇ ਕਿਹਾ, ਫੇਰ ਤੂੰ ਕਹੇਂਗਾ ਪ੍ਰਸ਼ਾਦ ਆ।
ਨਹੀਂ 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 ਜੀ, ਹੁਣ ਨਹੀਂ ਪੀਊਂਗਾ। ਅੱਜ ਕੰਨਾਂ ਨੂੰ ਹੱਥ ਲੱਗ ਗਏ, ਹੁਣ ਨਹੀਂ ਪੀਊਂਗਾ ਜੀ।
ਦੇਖ ਤੇਰੇ ਬੱਚੇ ਰੁਲ ਗਏ, ਤੇਰੀ ਮਾਂ ਵਿਚਾਰੀ ਕਿਵੇਂ ਲੈ ਕੇ ਆਈ ਤੈਨੂੰ।
ਹਾਂਜੀ।
ਇਹਦਾ ਮਨ ਕਿੰਨਾ ਉਦਾਸ ਸੀ, ਕਿੰਨੀ ਦੁਖੀ ਸੀ ਜਿੱਦਣੇ ਤੈਨੂੰ ਸੰਗਲ ਨਾਲ ਬੰਨਿਆ ਹੋਏ ਨੇ, ਜਿੱਦਣੇ ਸੰਗਲ ਮੁੱਲ ਲਿਆ ਕੇ, ਜਿੰਦਾ ਮੁੱਲ ਲਿਆ ਕੇ ਇਹਨੇ ਆਪਣੇ ਪੁੱਤ ਦੇ ਲੱਤਾਂ ਨੂੰ ਲਾਇਆ ਹੋਊ, ਤੇ ਇਹਦੇ ਮਨ ਤੇ ਕੀ ਬੀਤਦੀ ਹੋਊ।
ਹਾਂਜੀ।
ਤੂੰ ਸੋਚ ਕੇ ਤਾਂ ਦੇਖ ਕਿੰਨਾ ਦੁੱਖ ਲੱਗਦਾ ਉਸ ਮਾਂ ਨੂੰ ਜਿਹਨੇ ਪੁੱਤ ਨੂੰ ਪਹਿਲਾਂ ਨੌਂ ਮਹੀਨੇ ਪੇਟ 'ਚ ਰੱਖਿਆ, ਫਿਰ ਪਾਲਿਆ, ਪੜ੍ਹਾਇਆ ਲਿਖਾਇਆ, ਕੰਮ ਸਿਖਾਇਆ, ਵਿਆਹਿਆ, ਤੇ ਅੱਜ ਉਹਨੂੰ ਆਪਣੇ ਅੱਖਾਂ ਦੇ ਸਾਹਮਣੇ ਨਸ਼ੇ ਦੀ ਦਲਦਲ ਦੇ ਵਿੱਚ ਡੁੱਬਦਿਆਂ, ਮਰਦਿਆਂ, ਆਪਣੀ ਸੋਝੀ ਖਤਮ ਕਰਦਿਆਂ ਦੇਖਦੀ ਆ, ਫਿਰ ਉਹ ਕੀ ਕਰੇ?
ਸ਼੍ਰੀ ਕਸ਼ਮੀਰ ਸਿੰਘ, ਮਨੀਸ਼ ਕੁਮਾਰ ਸਾਰੇ ਠੀਕ ਹੋਏ ਨਾ, ਫਿਰ ਉਹਨਾਂ ਨੇ ਸਾਨੂੰ ਦੱਸਿਆ ਜੋਗਿੰਦਰ ਕੌਰ ਨੇ, ਫਿਰ ਕਹਿੰਦੇ ਉੱਥੇ ਲੈ ਕੇ ਜਾਓ, ਠੀਕ ਹੋ ਜਾਊਗਾ।
ਹਾਂਜੀ ਜੀ।
ਜਿੱਦਣ ਲਿਆਂਦਾ ਸੀ ਬਿਲਕੁਲ ਸੁੱਕਾ ਪਿਆ ਸੀ, ਇਹਦੀਆਂ ਅੱਖਾਂ ਅੱਖਾਂ ਲੱਭਦੀਆਂ ਸੀ। ਹੁਣ ਦਸ ਬਾਰਾਂ ਦਿਨਾਂ ਦੇ ਵਿੱਚ ਇਹ ਬਿਲਕੁਲ ਠੀਕ ਹੋ ਗਿਆ। ਹੱਥ ਜੋੜਦਾ, ਮੰਮੀ ਮੈਨੂੰ ਬੱਚਿਆਂ ਕੋਲ ਲੈ ਜਾ, ਮੈਂ ਕਮਾਈ ਕਰਕੇ, ਬੱਚੇ ਮੇਰੇ ਭੁੱਖੇ ਨੇ, ਕਿ ਮੈਂ ਉਹਨਾਂ ਨੂੰ ਦਵਾਂਗਾ ਪੈਸੇ ਲਿਆ ਕੇ। ਹੈਂ ਹੁਣ ਕੰਮ ਇਹ ਕੰਪਿਊਟਰ ਕਢਾਈ ਕਰਦਾ,
ਕੀ ਕੰਮ ਕੀ ਕਰਦਾ ਸੀ ਇਹ? ਨਾ ਕਿੰਨਾ ਵਧੀਆ ਹੋਣਾ ਤੇਰੇ ਕੋਲ ਯਾਰ।
ਬਿਜਲੀ ਦਾ ਕੰਮ ਇਹ ਕਰਦਾ, ਏਸੀਆਂ ਸਹੀ ਕਰਦਾ, ਇਹ ਸਾਰੇ ਕੰਮ ਜਾਣਦਾ। ਬਸ ਜਦੋਂ ਦਾ ਇਹ ਨਸ਼ੇ 'ਚ ਪਿਆ, ਇਹਨੇ ਘਰ ਦਾ ਸਾਡਾ ਦੇਖਿਆ ਨਹੀਂ। ਮੈਂ ਖੁਦ ਘਰਾਂ ਦੇ ਵਿੱਚ ਲੋਕਾਂ ਦੇ ਝਾੜੂ ਪੋਚੇ ਲਾ ਕੇ ਤੇ ਇਹਦੇ ਬੱਚਿਆਂ ਦਾ ਸੋਚਦੀ।
ਫਿਰ ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਮੇਰਾ ਪੁੱਤ ਤੇ ਮਰ ਚੱਲਾ, ਮੈਂ ਲੈ ਕੇ ਚੱਲੀ ਹਾਂ। ਫਿਰ ਹੁਣ ਮੈਂ ਲੈ ਕੇ ਆਈ ਹਾਂ, ਹੁਣ ਇਹਨੂੰ ਹੋਸ਼ ਆਈ ਆ।
ਹੂੰ।
ਹੁਣ ਮੰਮੀ ਮੈਨੂੰ ਬੱਚਿਆਂ ਕੋਲ ਲੈ ਚੱਲ ਮੰਮੀ, ਕੱਲ੍ਹ ਦਾ ਮੇਰੇ ਪਿੱਛੇ ਪਿਆ।
ਹੁਣ ਮਾਂ ਇਹਦੀ ਦਵਾਈ ਨਹੀਂ ਬੰਦ ਹੋਣੀ ਚਾਹੀਦੀ।
ਠੀਕ ਹੈ, ਠੀਕ।
ਇਹਦੀ ਦਵਾਈ ਘੱਟੋ ਘੱਟ ਇੱਕ ਸਾਲ ਜਾਂ ਡੇਢ ਸਾਲ ਚੱਲਣੀ ਆ।
ਦਵਾਈ ਖਾਣੀ ਹੈ।
ਇਹ ਨਾ ਹੋਵੇ ਵੀ ਤੂੰ ਅਗਲੇ ਮਹੀਨੇ ਦਵਾਈ ਲੈਣੀ ਨਾ ਹੋਵੇ। ਹੁਣ ਤੈਨੂੰ ਅਸੀਂ ਦਵਾਈ ਦੇ ਕੇ ਭੇਜਾਂਗੇ, ਕੈਂਪ ਤੇ ਦਵਾਈ ਲੈਣ ਆਉਣਾ ਤੂੰ ਅਗਲੇ ਕੈਂਪ ਤੇ, ਜਿਹੜਾ ਸਾਡਾ ਅਗਲਾ ਕੈਂਪ ਚਾਰ ਤਰੀਕ ਦਾ ਵਾ, ਸ਼ਾਇਦ ਛੇ ਤਰੀਕ ਦਾ।
ਨਹੀਂ ਨਹੀਂ। ਅੱਛਾ।
ਛੇ ਤਰੀਕ ਦੇ ਕੈਂਪ ਤੇ ਤੂੰ ਆਉਣਾ ਦਵਾਈ ਲੈਣ ਔਰ ਦਵਾਈ ਲੈ ਕੇ ਜਾਣੀ ਆ। ਲਗਭਗ ਸਾਲ ਸਵਾ ਸਾਲ ਇਹ ਤੇਰੀ ਦਵਾਈ ਚੱਲੂਗੀ। ਜਦੋਂ ਇਹਦਾ ਕੋਰਸ ਪੂਰਾ ਹੋ ਜਾਊਗਾ ਫਿਰ ਬੰਦ ਕਰ ਦੀ, ਠੀਕ ਆ ਨਾ? ਬਾਈ ਨਾ, ਪੈਰੀਂ ਹੱਥ ਨਹੀਂ ਲਾਉਣਾ, ਮੈਂ ਤਾਂ ਆਪ ਗੱਲ waheguru ਕਿਰਪਾ ਕਰਨ ਸਾਰਿਆਂ ਨੂੰ, ਪ੍ਰਮਾਤਮਾ ਸਮੱਤ ਬਖਸ਼ਣ, ਸੋਝੀ ਬਖਸ਼ਣ।
ਤੁਹਾਡੇ ਕਰਕੇ ਮੈਨੂੰ ਜ਼ਿੰਦਗੀ ਮਿਲੀ ਹੈ ਜੀ।
ਤੇ ਇਹੀ ਸਾਡੀ ਬੇਨਤੀ ਹੈ ਭਾਈ, ਇਸ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਭੈਣਾਂ ਭਰਾਵਾਂ ਤੱਕ ਇਹ ਸੁਨੇਹਾ ਜਾਵੇ, ਕੋਈ ਹੋਰ ਮਾਂ ਦਾ ਪੁੱਤ ਇਹਨਾਂ ਨਸ਼ਿਆਂ ਦੀ ਦਲਦਲ ਚੋਂ ਬਚ ਸਕੇ, ਇਹ ਭੰਗ ਦੇ ਨਸ਼ੇ ਤੋਂ ਬਚ ਸਕੇ। waheguru ਜੀ ਕਾ ਖਾਲਸਾ, waheguru ਜੀ ਕੀ।